Chahat, wow, Lin, Jyoti and Saria, hello, say hi. ਚਾਹ ਪੀਓਗੀ? ਆ ਨਹੀਂ ਮਿਲੇਗੀ ਸਾਰੇ। ਤੁਸੀਂ ਇਹਨਾਂ ਨੂੰ ਚਾਹ ਨਹੀਂ ਪਿਆਉਂਦੇ?
ਪਿਆਉਨੇ ਵੀਰ ਜੀ।
ਦੰਦ ਕੱਢਦਾ ਹੋਣਾ ਅੱਗੋਂ, ਮਸ਼ਕਰੀਆਂ ਕਰ ਦੂਗਾ। ਅਸਰ ਪਤਾ ਲੱਗਦਾ ਬੰਦਾ ਕਿ ਕੀ ਏ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਹਾਂ, ਮੌਸਮ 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 ਔਸਮ ਹੋ ਚੁੱਕਾ ਹੈ, ਝੋਨੇ ਲੱਗਣ ਦੇ ਨੇ। ਤਾਂ ਅੱਜ ਪਹਿਲਾ ਮੀਂਹ, ਮੈਂ ਮੈਂ ਤਾਂ ਪਹਿਲਾਂ ਹੀ ਵੇਖਿਆ, ਅੱਜ ਲੋਕਾਂ ਦੇ ਪਤਾ ਨਹੀਂ ਕਿੱਥੇ ਕਿੱਥੇ ਪੈ ਗਿਆ ਪਹਿਲਾਂ ਮੀਂਹ, ਮੈਨੂੰ ਜ਼ਰੂਰ ਦੱਸਿਓ। ਆਪਣੇ ਅੱਜ ਪਹਿਲਾਂ ਹੀ ਆ। ਹੈਲੋ ਹੈਲੋ Simran ਰੀਤ, ਅਸੀਸ ਚਾਹਤ, ਵਾਓ ਲੀਨ, ਜੋਤੀ ਐਂਡ ਸਾਰੀਆ, ਹੈਲੋ, ਸੇ ਹਾਈ। ਬਹੁਤ ਦਿਨਾਂ ਬਾਅਦ ਮੈਂ ਤੁਹਾਡੇ ਕੋਲ ਆਇਆ। ਵਾਓ, ਆ ਵੇਖ, ਆ ਵੇਖ, ਵੇਖ ਵੇਖ ਵੇਖ, ਤੁਹਾਨੂੰ ਮੀਂਹ ਦਾ ਨਜ਼ਾਰੇ ਆ। ਸਾਰੀਆਂ ਆਪਣੀਆਂ ਮੱਝਾਂ ਰੈਸਟ ਕਰ ਰਹੀਆਂ ਨੇ। Too much rest, too much rest. So ਹੁਣ ਆਪਣਾ ਮੱਝਾਂ ਦਾ ਫਾਰਮ ਫੁੱਲ ਆ ਤੇ ਹੁਣ ਆਪਾਂ ਗਾਵਾਂ ਦਾ ਫਾਰਮ ਮਿੱਤਰੋ ਸ਼ੁਰੂ ਕਰ ਛੱਡਣਾ। Very good morning. ਚਾਹ ਪੀਓਗੀ? ਆ ਨਹੀਂ ਮਿਲੇਗੀ ਸਾਰੇ। ਤੁਸੀਂ ਇਹਨਾਂ ਨੂੰ ਚਾਹ ਨਹੀਂ ਪਿਆਉਂਦੇ?
ਪਿਆਉਨੇ ਵੀਰ ਜੀ, ਥੋੜੀ ਜਿਹੀ ਨਾ ਡਾਈਟ ਤੇ ਆਏ, ਇਹ ਮੋਟੀ ਹੋ ਗਈ।
ਓ ਕੇ ਕੇ ਫੋਰ ਕਾਓ।
ਸੀ ਹੁੰਦਾ ਅਨਪੜ੍ਹ, ਪੜ੍ਹ ਲੈਂਦਾ ਨਾ, ਮੈਂ ਤੈਨੂੰ ਕਹਾਂ ਚਾਰ ਅੱਖਰ ਪੜ੍ਹ ਲੈਂਦਾ ਉਦੋਂ।
ਓ ਓ ਆਵਾਜ਼ ਤਾਂ ਕੇ ਦੀ ਨਿਕਲਦੀ ਨਾ, ਆਵਾਜ਼ ਮੇਰੇ ਮੂੰਹ ਚੋਂ ਕੇ ਦੀ ਪਤਾ ਨਹੀਂ ਗੱਲ ਨਿਕਲੀ ਜਾਂਦੀ ਆ।
ਕਾਓ
ਮੈਂ ਕਿਹਾ
ਉਹ ਕੋਈ ਚੱਕਰ, ਉਹ ਮਿਸ ਅੰਡਰਸਟੈਂਡਿੰਗ ਹੈ ਤੇਰੇ ਦਿਮਾਗ 'ਚ, ਤੇਰਾ ਕੋਈ ਕਸੂਰ ਨਹੀਂ ਉਹ।
ਰਾਮ ਨਾਲ ਜੋਤੀ ਨੂੰ ਨਵਾਇਆ। ਉਹ ਵੀ ਨਾਲ ਨਵਾ ਦੇ ਯਾਰ, ਵੱਡਿਆਂ ਨੇ ਨਵਾ ਦਿੱਤਾ। ਉਹ ਦੰਦ ਕੱਢਦਾ ਹੋਣਾ ਅੱਗੋਂ, ਮਸ਼ਕਰੀਆਂ ਕਰ ਦੂਗਾ। ਕੰਜਰ ਦੇ ਨਹੀਂ ਤੇ ਲੈ ਕੇ ਲੱਗਾ ਓਏ। ਕਿਉਂ ਗਰਮੀ ਦਾ ਅਸਰ ਪਤਾ ਲੱਗਦਾ ਬੰਦਾ ਕਿ ਕੀ ਏ। ਐ ਲੱਗਦਾ ਜਿਵੇਂ ਜਮਰਾਤ ਦਾ ਉਹ ਅਹ, ਕੀ ਦੂਤ ਹੁੰਦਾ, ਜਮਦੂਤ। ਅਹ, ਕੋਈ ਨੀ ਹਾਲ ਵੀਰ ਹੋਣੀ ਗਰਮੀ ਨਾਲ ਬੌਂਦਲ ਗਏ, ਬੁਰਾ ਹਾਲ ਗਰਮੀ ਨਾਲ।
ਆ ਜਮਦੂਤ ਦਾ ਝੋਟਾ ਆਉਂਦਾ ਜੀ।
ਹਾਂਜੀ ਗਾਇਜ਼, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਜ਼। ਬਾਕੀ ਗਾਇਜ਼, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।